ਸਤਿ ਸ਼੍ਰੀ ਅਕਾਲ ਜੀ। ਬਹੁਤ ਦੁੱਖ ਦੀ ਘੜੀ ਆ ਜੀ ਅੱਜ ਰਾਜਵੀਰ ਜਵੰਦੇ ਦੇ ਪਰਿਵਾਰ ਦੇ ਵਾਸਤੇ। ਤੇ ਜਦੋਂ ਸੰਸਕਾਰ ਕੀਤਾ ਜਾ ਰਿਹਾ ਸੀ, ਛੋਟਾ ਜਿਹਾ ਬੇਟਾ ਉਹਦਾ ਰਾਜਵੀਰ ਜਵੰਦੇ ਦਾ, ਜਿਨ੍ਹਾਂ ਨੇ ਅਗਨੀ ਭੇਟ ਕੀਤੀ ਆ, ਤੇ ਉਸ ਸਮੇਂ ਮਾਂ ਧਾਹਾਂ ਮਾਰਦੀ ਝੱਲੀ ਨਹੀਂ ਜਾਂਦੀ, ਤੇ ਉਸ ਦੀ ਪਤਨੀ ਤੇ ਹਰ ਇੱਕ ਕਲਾਕਾਰ ਪਹੁੰਚਿਆ ਹੋਇਆ ਸੀ, ਬੱਬੂ ਮਾਨ, ਮਨਕੀਰਤ, ਹੋਰ ਵੀ ਬਹੁਤ ਪਹੁੰਚੇ ਹੋਏ ਸੀਗੇ, ਲੱਖਾਂ ਦੇ ਵਿੱਚ ਇਕੱਠ ਸੀਗਾ ਉੱਥੇ। ਤੇ ਮਾਂ ਨੂੰ ਹੀਰਾ ਪੁੱਤ ਨਹੀਂ ਮਿਲਣਾ ਸਾਰੀ ਉਮਰ, ਵਿਚਾਰੀ ਗਿੱਲੇ ਗੋਹੇ ਵਾਂਗੂ ਧੁਖੂਗੀ। ਤੇ ਜਿਹੜੀ ਉਹਨਾਂ ਤੇ ਅੱਜ ਪਹਾੜ ਡਿੱਗਿਆ ਗਾ, ਉਹਨੂੰ ਝੱਲਣਾ ਬਹੁਤ ਮੁਸ਼ਕਲ ਦੀ ਗੱਲ ਆ। ਗੱਭਰੂ ਜਵਾਨ ਇਕਲੌਤਾ ਹੀ ਪੁੱਤ ਸੀ ਵਿਚਾਰੇ ਦਾ, ਤੇ ਗਾਹਾਂ ਇੱਕੋ ਹੀ ਬੱਚਾ ਉਹਦੇ ਆ, ਬੇਟਾ ਗਾ, ਇੱਕ ਬੇਟੀ ਆ। ਤੇ ਬਹੁਤ ਵੱਡਾ ਪਹਾੜ ਡਿੱਗਿਆ ਅੱਜ ਉਹਨਾਂ ਤੇ। ਤੇ ਮਾਲਕ ਇਹੋ ਜਿਹੀ ਕਿਸੇ ਤੇ ਵੀ ਨਾ ਲਿਆਵੇ ਆਹ ਦਿਨ ਜਿਹੜਾ ਕਿ ਉਹਨਾਂ ਤੇ ਆਇਆ ਗਾ। ਐਡਾ ਸੋਹਣਾ ਨੌਜਵਾਨ ਗੱਭਰੂ, ਜਿਹੜੇ ਕਿ ਹਰ ਇੱਕ ਬੰਦੇ ਦੇ ਦਿਲਾਂ ਦੇ ਵਿੱਚ ਵਸਦਾ ਸੀਗਾ ਤੇ ਬਹੁਤ ਸੋਧੇ ਹੋਏ ਗੀਤ ਗਾਉਂਦਾ ਸੀ, ਬਹੁਤ ਮੰਨਿਆ ਤੰਨਿਆ ਗੱਭਰੂ ਜਵਾਨ ਸੀਗਾ ਰਾਜਵੀਰ ਜਵੰਦਾ ਵੀਰਾ। ਤੇ ਜਿਹੜੀ ਕਿ ਹੁਣ ਉਹਦੀ ਪਤਨੀ ਵਿਚਾਰੀ, ਉਹਦੀ ਜੀਵਨ ਸਾਥੀ, ਜਿੱਥੇ ਕਿਤੇ ਵਿਚਾਰੀ ਫੰਕਸ਼ਨ ਤੇ ਜਾਇਆ ਕਰੂਗੀ, ਹਰ ਕਿਤੇ ਨਾ ਕਿਤੇ ਤਾਂ ਆਪਾਂ ਨੂੰ ਜਾਣਾ ਹੀ ਪੈਂਦਾ। ਆਪਦੇ ਬੱਚਿਆਂ ਦੀ ਮਾਰੀ ਕਿਤੇ ਦੁੱਖ ਵੀ ਨਹੀਂ ਉਹ ਕਰ ਸਕਦੀ, ਉਹਨਾਂ ਮਾਰੀ ਜੀਊਗੀ। ਬੱਚਿਆਂ ਨੂੰ ਦੇਖ ਦੇਖ ਕੇ ਉਹਨਾਂ ਦੇ ਮੂਹਰੇ ਹਰ ਵਕਤ ਰੋ ਵੀ ਨਹੀਂ ਸਕਦੀ। ਬੱਚਿਆਂ ਦੀ ਖੁਸ਼ੀ ਦੀ ਮਾਰੀ ਨੂੰ ਹਰ ਇੱਕ ਫੰਕਸ਼ਨ ਦੇ ਵਿੱਚ ਵੀ ਜਾਣਾ ਪਊਗਾ। ਦੁੱਖ ਦੀ ਘੜੀ ਦੇ ਵਿੱਚ ਵੀ ਇਕੱਲੀ ਨੂੰ ਵਿਚਾਰੀ ਨੂੰ ਖੜ੍ਹਨਾ ਪਊਗਾ, ਜਿੱਥੇ ਕਿ ਵਿਚਾਰੀ ਹਰ ਇੱਕ ਥਾਂ ਆਪਦੇ ਜੀਵਨ ਸਾਥੀ ਦੇ ਨਾਲ ਆਪਾਂ ਜਾਣਾ ਤੇ ਆਉਣਾ, ਆਪਾਂ ਨੂੰ ਕਿੰਨੇ ਖੁਸ਼ੀ ਦੇ ਪਲ ਹੁੰਦੇ ਨੇ ਆਪਣੇ। ਤੇ ਜਿਹੜਾ ਕਿ ਹੁਣ ਵਿਚਾਰੀ ਨੂੰ ਇਕੱਲੀ ਨੂੰ ਹੀ ਹੁਣ ਉਹ ਕਰਨਾ ਪੈਣਾ ਗਾ। ਤੇ ਰੱਬ ਨੇ ਬਹੁਤ ਜ਼ਿਆਦਾ ਨਾਇਨਸਾਫੀ ਕੀਤੀ ਆ। ਤੇ ਰੱਬ ਨੂੰ ਕਹਿੰਦੇ ਆਗੇ ਵੀ ਇਹੋ ਜਿਹੀ ਕਿਸੇ ਨਾਲ ਵੀ ਨਾ ਕਰੀਂ, ਉਹਦੇ ਨਾਲ ਕਿਹੜਾ ਖਜ਼ਾਨਾ ਭਰ ਗਿਆ ਵਿਚਾਰੇ ਨਾਲ।
ਤੇ ਐਈਂ ਸਿੱਧੂ ਵਿਚਾਰਾ ਕੱਲਾ ਕੱਲਾ ਪੁੱਤ ਸੀਗਾ ਮਾਪਿਆਂ ਦਾ, ਉਵੇਂ ਹੀ ਦੇਖ ਲਾ ਹੁਣ ਉਹ ਵਿਚਾਰੇ ਤੜਫੀ ਜਾਂਦੇ ਆ। ਉਹਦੇ ਸਿੱਧੂ ਦਾ ਪਿਤਾ ਗਿਆ ਵਿਚਾਰਾ, ਕਹਿੰਦੇ ਛੇਤੀ ਠੀਕ ਹੋਊਗਾ ਬੱਚਾ, ਛੇਤੀ ਆਪਦੇ ਬੱਚਿਆਂ 'ਚ ਜਾਊਗਾ। ਸਭ ਨੂੰ ਆਈਂ ਆਸ ਸੀਗੀ ਵੀ ਠੀਕ ਹੋਵੇ, ਆਪਦੇ ਬੱਚਿਆਂ 'ਚ ਜਾਵੇ, ਆਪਦੇ ਮਾਤਾ ਪਿਤਾ ਦੇ ਕੋਲੇ ਜਾਵੇ। ਸਭ ਦੀਆਂ ਅੱਖਾਂ ਆਹੀ ਦੇਖ ਰਹੀਆਂ ਸੀ ਵੀ ਸਾਨੂੰ ਇਹ ਖੁਸ਼ੀ ਦਾ ਮੌਕਾ ਕਦ ਆਵੇਗਾ। ਤੇ ਜਿਹੜਾ ਕਿ ਮਾਲਕ ਨੂੰ ਕੁਛ ਹੋਰ ਹੀ ਮਨਜ਼ੂਰ ਸੀਗਾ। ਤੇ ਮਾਲਕ ਨੂੰ ਚੰਗੀ ਨਹੀਂ ਲੱਗੀ ਇਹ ਗੱਲ ਵੀ ਜਿਹੜੀ ਆਪਾਂ ਕਹਿ ਰਹੇ ਸੀਗੇ ਵੀ ਵੀਰਾ ਠੀਕ ਹੋਵੇ, ਆਪਦੇ ਬੱਚਿਆਂ 'ਚ ਆਵੇ, ਆਪਦੇ ਘਰ ਆਵੇ, ਤੇ ਜਿਹੜੀ ਕਿ ਮਾਲਕ ਨੇ ਬਹੁਤ ਗਲਤ ਗੱਲ ਕੀਤੀ ਹੈ ਇਹ। ਸਾਰੀ ਉਮਰ ਉਹਨਾਂ ਨੂੰ ਮਿਲਣਾ ਨਹੀਂ ਰਾਜਵੀਰ ਜਵੰਦਾ। ਉਹਨਾਂ ਦੇ ਪਰਿਵਾਰ ਨੂੰ ਤਾਂ ਦੁੱਖ ਹੋਣਾ ਹੀ ਹੋਣਾ ਸੀ, ਜਿਹੜਾ ਕਿ ਹਰ ਇੱਕ ਬੰਦੇ ਨੂੰ ਦੁੱਖ ਹੋਇਆ ਗਾ। ਤੇ ਇੰਨਾ ਪਿਆਰ ਕਦੇ ਕਿਸੇ ਵਾਸਤੇ ਦੇਖਿਆ ਨਹੀਂ ਸੀਗਾ ਜਿਵੇਂ ਰਾਜਵੀਰ ਜਵੰਦਾ ਵੀਰ ਨੂੰ ਪਰਿਵਾਰ ਪਿਆਰ ਮਿਲਿਆ। ਤੇ ਕੋਈ ਵੀ ਇਹੋ ਜਿਹਾ ਗੀਤ ਨਹੀਂ ਰਾਜਵੀਰ ਜਵੰਦਾ ਦੇ ਗਾਇਆ ਹੈਗਾ ਗਾ ਵੀ ਕੋਈ ਕੁੜੀਆਂ ਕਤਰੀਆਂ ਦੇ ਵਿੱਚ ਬਹਿ ਕੇ ਨਾ ਸੁਣਿਆ ਜਾਵੇ, ਦੇਖਿਆ ਨਾ ਜਾਵੇ। ਬਹੁਤ ਵਧੀਆ ਗੀਤ ਗਾਉਂਦਾ ਸੀ, ਬਹੁਤ ਵਧੀਆ ਬੰਦਾ ਸੀ। ਮਾਲਕ ਨੂੰ ਕਹਿੰਦੇ ਆ ਵੀ ਇਹੋ ਜਿਹੇ ਸੋਹਣੇ ਸੋਹਣੇ ਗੱਭਰੂਆਂ ਦੀ ਤਾਂ ਇੱਥੇ ਲੋੜ ਆ, ਤੇਰਾ ਕਿਹੜਾ ਖਜ਼ਾਨਾ ਭਰ ਜੂ ਇਹਦੇ ਨਾਲ? ਤੇ ਵੀ ਮਾਲਕਾ, ਇਹੋ ਜਿਹੀ ਤਾਂ ਕਿਸੇ ਨਾਲ ਵੀ ਨਾ ਕਰੀਂ ਜਿਹੜੀ ਅੱਜ ਰਾਜਵੀਰ ਜਵੰਦਾ ਦੇ ਪਰਿਵਾਰ ਦੇ ਉੱਤੇ ਦੁੱਖ ਦੀ ਘੜੀ ਆਈ ਆ, ਪਹਾੜ ਟੁੱਟਿਆ ਗਾ। ਤੇ ਕਿਤੇ ਵੀ ਕਿਸੇ ਨਾਲ ਵੀ ਨਾ ਮਾਲਕਾ ਕਰੀਂ ਇਹੋ ਜਿਹੀ ਜਿਹੜੀ ਉਹਨਾਂ 'ਤੇ ਅੱਜ ਬੀਤ ਰਹੀ ਆ। ਉਹਨਾਂ ਦੇ ਢਿੱਡ ਦੇ ਵਿੱਚ ਵੜ ਕੇ ਕੋਈ ਦੇਖ ਨਹੀਂ ਸਕਦਾ ਵੀ ਉਹਨਾਂ 'ਤੇ ਅੱਜ ਕਿੱਡੀ ਬੜੀ ਦੁੱਖ ਦੀ ਘੜੀ ਆ ਰਹੀ ਆ। ਤੇ ਉਹ ਪਰਿਵਾਰ ਨੂੰ ਤਾਂ ਦੁੱਖ ਹੋਣਾ ਹੀ ਹੋਣਾ, ਜਿਹੜਾ ਹਰ ਇੱਕ ਉਹਨੂੰ ਚਾਹੁਣ ਵਾਲਾ ਸੀ ਰਾਜਵੀਰ ਨੂੰ, ਉਹਨਾਂ ਨੂੰ ਵੀ ਅੱਜ ਬਹੁਤ ਦੁੱਖ ਦੀ ਘੜੀ ਆ। ਜਦੋਂ ਕਿ ਜਿਹੜਾ ਵੀ ਕੋਈ ਨਿਊਜ਼ ਪਾਉਂਦਾ ਗਾ, ਕੋਈ ਕਿਸੇ ਦਾ ਵੀ ਕੋਈ ਵੀ ਕਿਸਮ ਦਾ ਬਲੌਗ ਬਣਿਆ ਹੋਇਆ, ਹਰ ਇੱਕ ਨੂੰ ਐਈਂ ਸੀਗਾ ਵੀ ਬਾਈ ਠੀਕ ਹੋਵੇ। ਹਰ ਇੱਕ ਦੀ ਅੱਖ ਤੇ ਕੰਨ ਉੱਧਰ ਸੀ ਵੀ ਸਾਨੂੰ ਸੁਣਨ ਨੂੰ ਮਿਲੇ ਵੀ ਵੀਰੇ ਦੀ ਸਿਹਤ 'ਚ ਕੋਈ ਫਰਕ ਨਜ਼ਰ ਆਵੇ ਤਾਂ ਆਪਾਂ ਨੂੰ ਖੁਸ਼ੀ ਮਿਲਦੀ ਆ। ਜਿਹਨੇ ਬਾਈ ਨੂੰ ਦੇਖਿਆ ਵੀ ਨਹੀਂ ਸੀਗਾ, ਉਹ ਵੀ ਅਰਦਾਸਾਂ ਕਰ ਰਿਹਾ ਸੀਗਾ ਵੀ ਵੀਰਾ ਠੀਕ ਹੋਵੇ, ਠੀਕ ਹੋ ਕੇ ਆਪਦੇ ਬੱਚਿਆਂ 'ਚ ਆਵੇ, ਆਪਦੀ ਮਾਤਾ ਕੋਲੇ ਆਵੇ। ਤੇ ਹਰ ਇੱਕ ਦੀ ਨਿਗਾਹ ਬਸ ਉੱਧਰ ਹੀ ਲੱਗੀ ਹੋਈ ਸੀ, ਗੜੀ ਹੋਈ ਸੀ ਵੀ ਸਾਨੂੰ ਕੋਈ ਖੁਸ਼ੀ ਦਾ ਕੋਈ ਖਬਰ ਸੁਣਨ ਨੂੰ ਮਿਲੇ। ਹਾਲਾਂਕਿ ਮਾਲਕ ਨੂੰ ਕੁਛ ਹੋਰ ਹੀ ਮਨਜ਼ੂਰ ਸੀਗਾ। ਤੇ ਬਹੁਤ ਲੋਕਾਂ ਦੀਆਂ ਅਰਦਾਸਾਂ ਕਰੀਆਂ ਲੋਕਾਂ ਨੇ ਗੁਰਦੁਆਰਿਆਂ 'ਚ, ਜਿਵੇਂ ਜਿਵੇਂ ਕੋਈ ਉਹ ਕਰੀ ਜਾਂਦਾ ਸੀਗਾ, ਹਰ ਇੱਕ ਗੁਰਦੁਆਰੇ ਦੇ ਵਿੱਚ ਅਰਦਾਸਾਂ ਕਰਾਈਆਂ ਗਈਆਂ। ਹਰ ਇੱਕ ਦੀ ਜ਼ਬਾਨ 'ਤੇ ਆਹੀ ਗੱਲ ਸੀ ਵੀ ਵੀਰਾ ਠੀਕ ਹੋਵੇ ਤੇ ਆਪਦੇ ਘਰ ਆਵੇ। ਹਰ ਇੱਕ ਦਾ, ਉਹਦੀ ਮਾਤਾ ਦਾ ਕਹਿਣਾ ਸੀ ਵੀ ਜਦ ਵੀ ਰਾਜਵੀਰ ਠੀਕ ਹੋ ਜਾਣਗੇ ਤੇ ਸਭ ਦਾ ਧੰਨਵਾਦ ਕਰਨਗੇ, ਸਭ ਨੂੰ ਮਿਲਣ ਦੀ ਵੀ ਕੋਸ਼ਿਸ਼ ਕਰਨਗੇ। ਇੰਨਾ ਵਧੀਆ ਬੰਦਾ ਆਪਾਂ ਕਦੇ ਜ਼ਿੰਦਗੀ ਦੇ ਵਿੱਚ ਦੇਖਿਆ ਨਹੀਂ ਸੀਗਾ, ਜਿਹੜਾ ਕਿ ਆਪਾਂ ਕਹਿੰਦੇ ਹਾਂ ਵੀ ਬੰਦਾ ਕੋਈ ਵੀ ਕਾਮਯਾਬ ਹੋ ਜੇ, ਉਹਨੂੰ ਐਂ ਹੋ ਜਾਂਦਾ ਗਾ ਵੀ ਆਪਾਂ ਕਿਸੇ ਤੋਂ ਕੀ ਲੈਣਾ। ਪਰ ਜਿਹੜਾ ਰਾਜਵੀਰ ਜਵੰਦਾ ਗਾ ਤੇ ਇੱਕ ਸਿੱਧੂ ਵੀਰਾ, ਸਾਡਾ ਗੋਤੀ ਆ ਸਿੱਧੂ, ਤੇ ਉਹਨੂੰ ਵੀ ਕੋਈ ਇਹੋ ਜਿਹਾ ਹੰਕਾਰ ਨਹੀਂ ਸੀਗਾ ਵੀ ਕਿਸੇ ਨੂੰ ਮਿਲਣਾ ਨਹੀਂ। ਹਰ ਇੱਕ ਨੂੰ ਬੜੇ ਪ੍ਰੇਮ ਨਾਲ ਮਿਲਦਾ, ਉਹ ਹੱਸ ਕੇ ਮਿਲਦਾ, ਬੱਚਿਆਂ ਨਾਲ ਪ੍ਰੇਮ ਜਿਵੇਂ ਰਾਜਵੀਰ ਜਵੰਦੇ ਦਾ ਵੀਰੇ ਦਾ, ਤੇ ਉਵੇਂ ਸਿੱਧੂ ਦਾ ਵੀ ਐਵੇਂ ਹੀ ਪਿਆਰ ਸੀਗਾ ਹਰ ਇੱਕ ਬੱਚੇ ਨਾਲ। ਕਿਸੇ ਨੂੰ ਹੱਸ ਕੇ ਬੁਲਾਉਣਾ, ਹੈ ਨਾ, ਹੱਸ ਕੇ ਮਿਲਣਾ ਕਿੰਨਾ ਚੰਗਾ ਲੱਗਦਾ। ਇੱਥੋਂ ਕੀ ਲੈ ਜਾਣਾ ਗਾ? ਕੁਛ ਨਹੀਂ ਜਾਂਦਾ ਕਿਸੇ ਦੇ ਨਾਲ। ਤੇ ਜਿਹੜਾ ਇਹਨਾਂ ਨੂੰ ਪਿਆਰ ਮਿਲਿਆ ਗਾ, ਉਹ ਹਰ ਇੱਕ ਬੰਦੇ ਨੂੰ ਨਹੀਂ ਮਿਲਦਾ। ਵੀ ਜਿਵੇਂ ਰਾਜਵੀਰ ਜਵੰਦਾ ਦੇ ਨਾਲ ਲੱਖਾਂ ਦੇ ਹਿਸਾਬ ਨਾਲ ਦੁਨੀਆ ਖੜ੍ਹੀ ਆ, ਤੇ ਜਿਹੜੇ ਹਿਸਾਬ ਨਾਲ ਲੋਕਾਂ ਨੇ ਅਰਦਾਸਾਂ ਕੀਤੀਆਂ, ਤੇ ਉਹ ਪਿਆਰ ਹੀ ਆ ਰਾਜਵੀਰ ਜਵੰਦੇ ਦਾ, ਜਿਹੜਾ ਕਿ ਉਹਨੂੰ ਉਹ ਅਰਦਾਸਾਂ ਨੇ ਕੋਈ ਕੰਮ ਨਹੀਂ ਕੀਤਾ ਗਾ। ਅਰਦਾਸ ਕੋਈ ਨਹੀਂ ਉਹਨੂੰ ਲੱਗੀ ਵਿਚਾਰੇ ਨੂੰ, ਉਹਦੀ ਮੌਤ ਨੇ ਜਿੱਤ ਕੀਤੀ ਹੈਗੀ। ਇੰਨੀਆਂ ਅਰਦਾਸਾਂ ਕਰਨ ਦੇ ਬਾਵਜੂਦ ਵੀ ਪਰਮਾਤਮਾ ਨੇ ਸੁਣੀ ਨਹੀਂ ਹੈਗੀ। ਆਪਣਾ ਇਹੀ ਕਹਿਣਾ ਸੀਗਾ ਵੀ ਮਾਲਕਾ, ਜੇ ਉਹਦੀ ਟੁੱਟ ਗਈ ਤਾਂ ਵੀ ਸੰਢ ਦੇ। ਨਿੱਕਾ ਜਿਹਾ ਉਹਦਾ ਬੇਟਾ ਗਾ, ਛੋਟੀ ਜਿਹੀ ਉਹਦੀ ਬੇਟੀ ਆ। ਭਾਵੇਂ ਦੀ ਵਿਚਾਰਾ ਆਪਦੇ ਮੰਜੇ 'ਤੇ ਬੈਠਾ, ਆਪਦੇ ਬੱਚਿਆਂ ਦੇ ਵਿੱਚ ਬੈਠਾ ਰਹਿੰਦਾ, ਪਰ ਉਹਨਾਂ ਦੇ ਅੱਖਾਂ ਦੇ ਸਾਹਮਣੇ ਹੋਣਾ ਸੀ। ਉਹ ਬੱਚਿਆਂ ਨੂੰ, ਜਿਹੜਿਆਂ ਨੂੰ ਕਿ ਹਜੇ ਸੁਰਤ ਵੀ ਨਹੀਂ ਸੰਭਲੀ, ਉਹਨਾਂ ਨੂੰ ਪਿਤਾ ਕਦ ਮਿਲੂਗਾ?
ਕਦੋਂ ਉਹਨਾਂ ਨੇ ਆਪਦੇ ਪਿਤਾ ਨਾਲ ਹੱਸਣਾ, ਖੇਡਣਾ, ਚਾਅ ਲਾਡ ਕਰਨੇ। ਹਜੇ ਤਾਂ ਉਹਨੇ ਬਹੁਤ ਚਾਅ ਲਾਡ ਕਰਨ ਵਾਲੇ ਪਏ ਸੀਗੇ, ਜਿਹੜਾ ਕਿ ਮਾਲਕ ਨੇ ਬਹੁਤ ਵੱਡੀ ਨਾਇਨਸਾਫੀ ਕੀਤੀ ਰਾਜਵੀਰ ਨਾਲ। ਅਸੀਂ ਕਹਿੰਦੇ ਹਾਂ ਵੀ ਮਾਲਕਾ, ਇਹੋ ਜਿਹੀ ਕਿਸੇ ਨਾਲ ਵੀ ਨਾ ਕਰੀਂ। ਤੇ ਰਾਜਵੀਰ ਜਵੰਦੇ ਨੇ ਵਿਚਾਰੇ ਵੀਰੇ ਨੇ ਗੀਤ ਗਾਇਆ ਸੀ, ਮਾਵਾਂ ਨੂੰ ਪੁੱਤ ਬਹੁਤ ਉਹ ਹੁੰਦੇ ਨੇਗੇ, ਦਿਲ ਦਾ ਟੁਕੜਾ ਹੁੰਦੇ ਨੇ। ਭਾਵੇਂ ਧੀ ਪੁੱਤ ਕਿੰਨੇ ਹੀ ਹੋਣ, ਪਰ ਮਾਵਾਂ ਵਾਸਤੇ ਤਾਂ ਅੱਗ ਅੱਡੋ ਅੱਡੀ ਹੁੰਦੀ ਆ ਧੀਆਂ ਪੁੱਤਾਂ ਵਾਸਤੇ। ਤੇ ਅੱਜ ਉਹ ਮਾਂ ਨੂੰ ਪੁੱਛ ਕੇ ਦੇਖੋ ਵੀ ਅੱਜ ਉਹਦੇ ਦਿਲ ਤੇ ਕੀ ਬੀਤ ਰਹੀ ਹੈ। ਭੁੱਬਾਂ ਮਾਰ ਮਾਰ ਰੋ ਰਹੀ ਹੈਗੀ, ਝੱਲੀ ਨਹੀਂ ਜਾਂਦੀ ਉਹ ਕਿਸੇ ਤੋਂ। ਤੇ ਇੱਕ ਉਹਦੀ ਪਤਨੀ, ਜੀਵਨ ਸਾਥੀ ਉਹਦੀ, ਜਿਹੜੀ ਝੱਲੀ ਨਹੀਂ ਜਾਂਦੀ, ਭੁੱਬਾਂ ਮਾਰ ਮਾਰ ਰੋ ਰਹੀਆਂ ਨੇਗੀਆਂ। ਕਲਾਕਾਰ ਜਿਹੜੇ ਪਹੁੰਚੇ ਨੇ, ਉਹ ਸਭ ਦੇ ਅੱਖਾਂ 'ਚ ਹੰਝੂ ਨੇ। ਅੱਜ ਹਰ ਇੱਕ ਦੀ ਅੱਖ ਰੋ ਰਹੀ ਹੈਗੀ। ਬਹੁਤ ਦੁੱਖ ਦੀ ਘੜੀ ਹੈ ਅੱਜ ਉਹਨਾਂ ਤੇ।